ਹਾਂਜੀ ਸਰ, ਅੱਜ ਤੁਸੀਂ ਮਨੋਰੰਜਨ ਕਾਲੀਆ ਜੀ ਕੋਲ ਆਏ ਹੋ ਤੇ ਬੰਬ ਜਿਹੜਾ ਧਮਾਕਾ ਹੋਇਆ, ਉਹਦੇ ਬਾਰੇ ਦੱਸੋ।
ਹਾਂ, ਮੈਂ ਮਨੋਰੰਜਨ ਕਾਲੀਆ ਜੀ ਨੂੰ ਹੁਣੇ ਅਸੀਂ, ਮੈਂ ਤੇ ਹਰਜੀ ਮਾਨ ਜੀ, ਅਸੀਂ ਹੁਣੇ ਉਹਨਾਂ ਦੇ ਨਾਲ ਮਿਲ ਕੇ ਨਿਕਲੇ ਹਾਂ ਔਰ ਬੜਾ ਇਹ ਅਨਫੋਰਚੂਨੇਟ ਘਟਨਾ ਹੈ, ਬੜੀ ਅਨਫੋਰਚੂਨੇਟ ਇਨਸੀਡੈਂਟ ਹੈ। ਔਰ ਮਨੋਰੰਜਨ ਕਾਲੀਆ ਜੀ ਜਿਸ ਤਰ੍ਹਾਂ ਬਿਆਨ ਕਰ ਰਹੇ ਸਨ, ਉਹ ਵਾਕਿਆ ਹੀ ਇਹ ਬੜਾ ਇੱਕ ਵੱਡਾ ਧਮਾਕਾ ਸੀ। ਔਰ ਇਸ ਦੇ ਨਾਲ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਕਾਫੀ ਨੁਕਸਾਨ ਹੋਇਆ, ਖਾਸ ਤੌਰ ਤੇ ਬਾਹਰ ਗੇਟ ਦਾ, ਹੋਰ ਆਲੇ ਦੁਆਲੇ ਮੋਟਰਸਾਈਕਲ ਪਏ ਸੀ। ਬਾਕੀ ਮੈਂ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਨੇ ਔਰ ਪੰਜਾਬ ਦੀ ਇੱਕ ਬਹੁਤ ਵੱਡੀ ਸ਼ਖਸੀਅਤ ਹੈ, ਜਿਹੜੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕ ਕਾਲੀਆ ਸਾਹਿਬ ਦਾ ਸਤਿਕਾਰ ਕਰਦੇ ਨੇ। ਸੋ ਮੈਂ ਤੇ ਇਹ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਕਿ ਵਾਹਿਗੁਰੂ ਨੇ ਇੱਕ ਤਾਂ ਜਿਹੜਾ ਅਟੈਕ ਹੈ, ਇਹ ਰਾਤ ਵੇਲੇ ਹੋਇਆ ਔਰ ਜਿਹੜੇ ਹੋਰ ਆਲੇ ਦੁਆਲੇ ਕੋਈ ਜਿਹੜੀਆਂ ਅਨਫੋਰਚੂਨੇਟ ਘਟਨਾਵਾਂ ਹੋਣੀਆਂ ਸੀ, ਇੱਕ ਤਾਂ ਉਸ ਤੋਂ ਵੀ ਬਚਾਅ ਹੋਇਆ ਔਰ ਉਹਨਾਂ ਦਾ ਵੀ ਬਚਾਅ ਹੋਇਆ। ਮੈਂ ਵਾਹਿਗੁਰੂ ਦਾ ਬਹੁਤ ਸ਼ੁਕਰਾਨਾ ਕਰਦਾ। ਤੇ ਬਾਕੀ ਜਿੱਥੇ ਤੱਕ ਪੰਜਾਬ ਸਰਕਾਰ ਦੇ ਵਿੱਚ ਸਾਡੇ ਪੁਲਿਸ ਡਿਪਾਰਟਮੈਂਟ ਦਾ ਸਵਾਲ ਹੈ, ਪੁਲਿਸ ਡਿਪਾਰਟਮੈਂਟ ਨੇ ਬਹੁਤ ਜਲਦੀ ਉੱਤੇ ਐਕਸ਼ਨ ਕਰਕੇ, ਮੈਂ ਸਮਝਦਾ ਕਿ 12 ਘੰਟੇ ਦੇ ਵਿੱਚ ਵਿੱਚ, ਜਿਸ ਤਰ੍ਹਾਂ ਅਰਪਿਤ ਸ਼ੁਕਲਾ ਜੀ ਨੇ ਕਿਹਾ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਅਰੈਸਟ ਕੀਤਾ। ਉਸ ਦੇ ਵਿੱਚ ਖਾਸ ਤੌਰ ਤੇ ਜੀਸ਼ਾਨ ਅਖਤਰ, ਜਿਹਨੇ ਤੁਸੀਂ ਸੁਣਿਆ ਹੋਣਾ ਕਿ ਬਾਬਾ ਸਦੀਕੀ ਜਿਹੜਾ ਮਹਾਰਾਸ਼ਟਰ ਦੇ ਵਿੱਚ, ਉਹਨਾਂ ਦੇ ਮਰਡਰ ਲਈ ਇਹ ਜ਼ਿੰਮੇਵਾਰ ਸੀ। ਔਰ ਦੂਸਰਾ ਇਸ ਦੇ ਪਿੱਛੇ ਜਿਹੜੇ ਮੇਨ ਜਿਹੜੀਆਂ ਤਾਕਤਾਂ ਨੇ, ਉਹ ਨੇ ਗੈਂਗਸਟਰ ਲਾਰੈਂਸ ਬਿਸ਼ਨੋਈ ਵਰਗੇ, ਜਿਹੜੇ ਗੁਜਰਾਤ ਜਿੱਥੇ ਸਰਕਾਰ, ਕੇਂਦਰ ਸਰਕਾਰ ਦੀ ਜਿੱਥੇ ਸਰਕਾਰ ਹੈ, ਉੱਥੇ ਉਹ ਬੈਠੇ ਨੇ। ਸੋ ਬੀਜੇਪੀ ਦੀ ਗਵਰਨਮੈਂਟ ਉੱਥੇ ਆ, ਬਿਲਕੁਲ ਲਾਰੈਂਸ ਬਿਸ਼ਨੋਈ ਤਾਂ ਕਿਤੇ ਆ ਹੀ ਨਹੀਂ ਸਕਦਾ। ਉਹਨੂੰ ਬਿਲਕੁਲ ਕਿਸੇ ਨੂੰ ਪ੍ਰੋਡਕਸ਼ਨ ਵਾਰੰਟ ਲੈਣ ਦੀ ਇਜਾਜ਼ਤ ਵੀ ਨਹੀਂ, ਇਸ ਤਰ੍ਹਾਂ ਦਾ ਕਾਨੂੰਨ ਉੱਤੇ ਲਾਗੂ ਕੀਤਾ ਗਿਆ। ਔਰ ਲਾਰੈਂਸ ਬਿਸ਼ਨੋਈ ਦਾ ਆਈਐਸਆਈ ਏਜੰਟ ਜਿਹੜਾ ਹੈ ਸ਼ਹਿਨਾਜ਼ ਭੱਟੀ, ਸ਼ਹਿਨਵਾਜ਼ ਭੱਟੀ ਦੇ ਨਾਲ ਸਿੱਧਾ ਲਿੰਕ ਹੈ। ਤੇ ਇੱਥੋਂ ਤੱਕ ਕਿ ਜਿਹੜਾ ਲਾਰੈਂਸ ਬਿਸ਼ਨੋਈ ਤੇ ਸ਼ਹਿਨਵਾਜ਼ ਭੱਟੀ ਹੈ, ਉਹਨਾਂ ਦੇ ਆਪਸ ਵਿੱਚ ਵੀਡੀਓ ਕਾਲ ਵੀ ਪਿੱਛੇ ਜਿਹੜੀ ਉਹ ਵੀ ਜਿਹੜੀ ਏਜੰਸੀਜ਼ ਦੀ ਨਜ਼ਰ ਦੇ ਵਿੱਚ ਆਈ ਹੈ। ਸੋ ਮੈਂ ਸਮਝਦਾ ਕਿ ਇਸ ਦੇ ਪਿੱਛੇ ਜੋ ਪੰਜਾਬ ਦੇ ਵਿੱਚ ਜੋ ਅਨਿਸ਼ਚਿਤਤਾ ਵਾਲਾ ਜੋ ਮਾਹੌਲ ਬਣਾਇਆ ਜਾ ਰਿਹਾ, ਕਿਤੇ ਨਾ ਕਿਤੇ ਜਿਹੜੀ ਇਸ ਦੇ ਉੱਤੇ ਰਾਜਨੀਤੀ ਹੋ ਰਹੀ ਹੈ। ਮੈਂ ਸਮਝਦਾ ਕਿ ਰਾਜਨੀਤੀ ਬਿਲਕੁਲ ਨਹੀਂ ਹੋਣੀ ਚਾਹੀਦੀ ਔਰ ਰਾਜਨੀਤੀ ਤੋਂ ਉੱਪਰ ਉੱਠ ਕੇ ਜਿਹੜੀ ਕਾਰਵਾਈ ਜਿਹੜੀ ਪੰਜਾਬ ਪੁਲਿਸ ਵੱਲੋਂ ਕੀਤੀ ਜਾਏ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਔਰ ਇਸ ਦੇ ਪਿੱਛੇ ਸਭ ਤੋਂ ਵੱਡਾ ਹੱਥ ਜੇਕਰ ਮੈਂ ਸਮਝਦਾ ਜੇ ਕਾਰਨ ਜਿਹੜਾ ਹੈ, ਉਹ ਜਿਹੜਾ ਗੈਂਗਸਟਰ ਜਿਹੜੇ ਜਿੰਨੇ ਵੀ ਗੈਂਗਸਟਰ ਨੇ, ਉਹ ਕਿਉਂ ਬੁਖਲਾਏ ਹੋਏ ਨੇ, ਕਿਉਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰ ਰਹੇ ਨੇ? ਉਹ ਇੱਕ ਤਾਂ ਪੰਜਾਬ ਨੂੰ ਅਨਸਟੇਬਲ ਕਰਨਾ ਚਾਹੁੰਦੇ ਆ ਔਰ ਦੂਸਰਾ ਉਹਨਾਂ ਦੀ ਸਭ ਤੋਂ ਵੱਡੀ ਇਸ ਵੇਲੇ ਜੋ ਸਮੱਸਿਆ ਹੈ, ਉਹ ਇਹ ਹੈ ਵੀ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ। ਉਸ ਮੁਹਿੰਮ ਨੂੰ ਫਿੱਕਾ ਕਰਨ ਦੇ ਲਈ, ਉਸ ਮੁਹਿੰਮ ਨੂੰ ਫੇਲ ਕਰਨ ਦੇ ਲਈ ਕਿਤੇ ਨਾ ਕਿਤੇ ਗੈਂਗਸਟਰਸ ਵੱਲੋਂ ਅਜਿਹੇ ਉਪਰਾਲੇ ਕੀਤੇ ਜਾ ਰਹੇ ਨੇ। ਸੋ ਮੈਂ ਸਭ ਤੋਂ ਪਹਿਲਾਂ ਤੇ ਮੈਂ ਇਹੀ ਕਹਿੰਦਾ ਕਿ ਉੱਥੇ ਬੀਜੇਪੀ ਦੀ ਸਰਕਾਰ ਹੈ ਗੁਜਰਾਤ ਦੇ ਵਿੱਚ, ਕਿ ਕਿਸੇ ਨਾ ਕਿਸੇ ਤਰ੍ਹਾਂ ਉਹਦੇ ਜਿਹੜੇ ਸਾਡੇ ਪ੍ਰੋਡਕਸ਼ਨ ਵਾਰੰਟ ਹੈ, ਸਾਡੀ ਪੁਲਿਸ ਲੈਣ ਨੂੰ ਤਿਆਰ ਹੈ, ਪਰ ਉਹ ਪ੍ਰੋਡਕਸ਼ਨ ਵਾਰੰਟ ਉੱਥੋਂ ਦੀ ਸਰਕਾਰ ਲੈਣ ਨਹੀਂ ਦਿੰਦੀ। ਸੋ ਮੈਂ ਸਮਝਦਾ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਆਓ ਸਾਰੇ ਜਿਹੜੇ ਪੰਜਾਬ ਨੂੰ ਆਪਾਂ ਸਟੇਬਲ ਕਰਨ ਦੇ ਵਿੱਚ, ਸ਼ਾਂਤ ਰੱਖਣ ਦੇ ਵਿੱਚ, ਪੰਜਾਬ ਆਲਰੇਡੀ ਵੈਰੀ ਸਟੇਬਲ, ਪਰ ਉਹਨੂੰ ਸ਼ਾਂਤ ਹੋਰ ਰੱਖਣ ਦੇ ਵਿੱਚ ਆਪਾਂ ਸਾਰੀਆਂ ਪਾਰਟੀਆਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਇਕਜੁੱਟ, ਇਕਮੁੱਠ ਹੋ ਕੇ, ਇਕੱਠੇ ਹੋ ਕੇ ਲੜੀਏ।
ਇੱਕ ਕੁਐਸਚਨ ਹੈ ਜੀ, 2700 ਰੁਪਇਆ ਦੇ ਕੇ ਆਟੋ ਵਾਲੇ ਨੂੰ ਪਹਿਲੇ ਬੱਸ ਸਟੈਂਡ ਤੋਂ ਇੱਧਰਲੇ ਹੱਥ ਮਿਲਾਪ ਚੌਂਕ ਵੱਲ ਲਿਆਂਦਾ ਜਾਂਦਾ, ਫਿਰ ਬੰਬ ਸੱਟਿਆ ਜਾਂਦਾ, ਫਿਰ ਉਸ ਤੋਂ ਬਾਅਦ ਬੰਦੇ ਨੂੰ ਸਟੇਸ਼ਨ ਛੱਡਿਆ ਜਾਂਦਾ, ਜੋ ਕਿ ਬੰਦਾ ਟ੍ਰੇਨ 'ਚ ਬਹਿ ਕੇ ਨਿਕਲ ਜਾਂਦਾ ਵਾ। ਆਟੋ ਵਾਲੇ ਅਜੇ ਤੱਕ ਫੜ ਹੋਇਆ, ਜਿਹੜਾ ਮੇਨ ਬੰਦਾ ਜਿਹਨੇ ਬੰਬ ਸੱਟਿਆ ਵਾ, ਉਹ ਅਜੇ ਤੱਕ ਫੜ ਨਹੀਂ ਹੋਇਆ।
ਨਹੀਂ, ਉਹਦੇ ਵਿੱਚ ਬਿਲਕੁਲ ਪੁਲਿਸ is very close, ਉਹ ਵੀ ਫੜਿਆ ਜਾਏਗਾ, ਆਟੋ ਵੀ ਫੜਿਆ ਗਿਆ। ਇਹ ਸਾਰੇ ਉਹਨਾਂ ਦੀ ਐਕਚੁਅਲੀ ਜਿਹੜੀ ਪਲਾਨ ਆ, ਇਹ ਸਾਰੇ ਉਸ ਪਲਾਨ ਦਾ ਹਿੱਸਾ ਹੈ। ਸੋ ਉਸ ਪਲਾਨ ਦੇ ਹਿੱਸੇ ਚੋਂ ਜਦੋਂ ਅਸੀਂ ਪਲਾਨ ਦਾ ਫਸਟ ਪਾਰਟ ਜਿਹੜਾ ਅਸੀਂ ਫੜ ਲਿਆ, ਸੈਕੰਡ ਫੜ ਲਿਆ, ਇਸ ਤਰ੍ਹਾਂ ਸਾਰਾ ਅਸੀਂ ਜਿਹੜਾ ਉਹਨੂੰ ਆਪਾਂ ਐਕਸਪਲੋਰ ਕਰਾਂਗੇ ਔਰ ਫੜਾਂਗੇ।
ਸਰ, ਜਿਵੇਂ ਗਰੀਬ ਬੰਦਾ ਵਾ, ਜਿਹਨੇ ਉਹਨੇ 2700 ਰੁਪਇਆ ਲਿੱਤਾ ਵਾ, ਲੈ ਕੇ ਆ ਗਿਆ, ਪੁਲਿਸ ਨੇ ਉਹਨਾਂ ਨੂੰ ਫੜ ਲਿਆ, ਉਹ ਬੰਦੇ ਨੂੰ, ਉਹਨਾਂ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਮੈਂ ਸਮਝਦਾ ਕਿ ਗਰੀਬ ਬੰਦਾ ਠੀਕ ਹੈ, ਸਾਡੀ ਜਿਹੜੀ ਹਮਦਰਦੀ ਹੈ।
ਪੈਸੇ ਪਿੱਛੇ ਬੰਦਾ ਕੁਝ ਵੀ ਕਰਦਾ।
ਨਹੀਂ, ਦੇਖੋ, ਪੈਸੇ ਪਿੱਛੇ ਕੋਈ ਨਹੀਂ ਕਰਦਾ, ਬਟ ਇਹ ਜਿਹੜਾ ਮੈਂ ਸਮਝਦਾ ਕਿ ਜਿਹੜਾ ਆਟੋ ਦਾ ਜਾਂ ਜੋ ਕੋਈ ਵੀ ਹੈ, ਇਹ ਹਜੇ ਤੱਕ ਸਟਿਲ ਟੂ ਇਨਵੈਸਟੀਗੇਟ, ਇਨਵੈਸਟੀਗੇਸ਼ਨ ਦਾ ਹਿੱਸਾ ਹੈ ਤੇ ਉਹ ਤੋਂ ਆਪਾਂ ਨੂੰ ਬਾਅਦ ਚ ਪਤਾ ਲੱਗੇਗਾ ਕਿ ਉਹ ਇਨਵੈਸਟੀਗੇਸ਼ਨ ਦਾ ਹਿੱਸਾ ਸੀ, ਕੌਣ ਸੀ, ਕਿਵੇਂ ਆਇਆ ਰਾਤ ਨੂੰ 1 ਵਜੇ, ਕਿਉਂਕਿ ਈ ਰਿਕਸ਼ਾ ਚੱਲਦੇ ਨੇ ਰਾਤ ਨੂੰ 1 ਵਜੇ ਤਾਂ ਬਹੁਤ ਘੱਟ ਚੱਲਦੇ ਨੇ। ਸੋ ਇਹ ਸਾਰਾ it's a matter to investigate.
ਇੱਕ ਨਾ ਮਜੀਠੀਆ ਸਾਹਿਬ ਆਏ ਸੀ ਤੁਹਾਡੇ ਕੋਲ ਥੋੜ੍ਹੀ ਦੇਰ ਪਹਿਲੇ, ਉਹ ਕਹਿ ਕੇ ਗਏ ਆ ਕਿ ਲਾਰੈਂਸ ਬਿਸ਼ਨੋਈ ਦੀ ਜਿਹੜੀ ਹੈ ਇੰਟਰਵਿਊ ਹੈ, ਜਿਹੜੀ ਤੁਹਾਡੀ ਸਰਕਾਰ ਚ ਤੋਂ ਜੇਲ੍ਹ ਚ ਹੁੰਦੀ ਰਹੀ।
ਨਹੀਂ, ਮੈਂ ਤਾਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ ਮਜੀਠੀਆ ਸਾਹਿਬ ਨੂੰ ਵੀ ਲਾਰੈਂਸ ਬਿਸ਼ਨੋਈ ਤਾਂ ਇਸ ਵੇਲੇ ਗੁਜਰਾਤ ਸਰਕਾਰ ਦੇ ਉਹਦੇ ਅੰਡਰ ਹੈ ਤੇ ਇਸ ਵੇਲੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਉਹਨਾਂ ਨੂੰ ਛੱਡਣ, ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਸਰਕਾਰ ਇੱਥੇ ਪੁਲਿਸ ਇੱਥੇ ਲੈ ਕੇ ਆਉਣਾ ਚਾਹੁੰਦੀ ਹੈ ਤੇ ਉਹ ਤਾਂ ਉਹਨਾਂ ਨੇ ਤਾਂ ਸਪੈਸ਼ਲੀ ਉੱਥੇ ਲਾਇਆ ਹੋਇਆ ਕਿ ਕੋਈ ਵੀ ਸਟੇਟ ਜਿਹੜੀ ਹੈ ਲਾਰੈਂਸ ਬਿਸ਼ਨੋਈ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਨਹੀਂ ਜਾ ਸਕਦੀ। ਸੋ ਜਿੱਥੇ ਬੀਜੇਪੀ ਦੀ ਸਟੇਟ 'ਚ ਸਰਕਾਰ ਹੈ, ਕੇਂਦਰ ਸਰਕਾਰ ਹੈ, ਉਹ ਲਾਰੈਂਸ ਬਿਸ਼ਨੋਈ ਨੂੰ ਤਾਂ ਪ੍ਰੋਟੈਕਟ ਕਰ ਰਹੇ ਹੈ।
ਹਾਂਜੀ।